ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਸਕੂਲਾਂ ਦੀਆਂ ਖੇਡਾਂ ਚੱਲ ਰਹੀਆਂ ਤੇ ਇੱਕ ਪਾਸੇ ਸੰਤ ਬਾਬਾ ਵਿਸਾਖਾ ਸਿੰਘ ਜੀ ਸਕੂਲ ਕਿਸ਼ਨਪੁਰਾ ਤੇ ਦੂਜੇ ਪਾਸੇ ਆਮੀਵਾਲਾ। ਲਓ ਪਹਿਲੀ ਰੇਡ
ਕੜਾ ਕੁੜਾ ਨਾ ਪਾਇਆ ਹੋਵੇ, ਕੜੇ ਲਾ ਦਿਓ। ਕੜਾ ਕੋਈ ਹੈ ਤਾਂ ਲਾ ਦਿਓ।
ਜੋਧਾ ਆਪਣਾ ਤਿਆਰ ਆ।
ਸਰ ਰੈਡੀ, ਸਰ ਰੈਡੀ ਕਰ ਸਰ। ਵਿਸਾਖਾ ਦੀ ਰੇਡ ਆ।
ਜਗਣਾ ਨਹੀਂ ਕਿਸੇ ਗੱਲੋਂ। Very good, very good ਪੁੱਤ, ਬਹੁਤ ਵਧੀਆ, ਬਹੁਤ ਵਧੀਆ। ਹਾਂ, ਕਾਹਲੀ ਨਹੀਂ ਕਰਨੀ, ਇੱਕ ਬੰਦੇ ਨਹੀਂ ਪੈਣਾ ਜੇ ਪੈਣਾ ਵੀ ਆ ਤਾਂ। ਹਾਂ ਹਾਂ, ਬਸ। Very good, very good, very good, very good, very good, very good ਪੁੱਤ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਦੇਖ ਕੇ, ਦੇਖ ਕੇ, ਦੇਖ ਕੇ।
ਫਾਈਨਲ ਮੁਕਾਬਲਾ।
ਸਫਰ।
ਉਹੀ ਪੋਜੀਸ਼ਨ ਰੱਖਣੀ, ਉਹੀ ਸੇਮ ਪੋਜੀਸ਼ਨ। ਹਾਂ ਹਾਂ, ਸੇਮ ਪੋਜੀਸ਼ਨ। ਹਾਂ, ਕਾਹਲੀ ਕਾਹਤੋਂ ਕਰਦਾ? ਕਾਹਲੀ ਕਾਹਤੋਂ ਕਰਦਾ? ਕਾਹਲੀ ਕਾਹਤੋਂ ਕਰਦਾ? ਨਹੀਂ ਨਹੀਂ, ਕਾਹਲੀ ਕਿਹੜੀ ਗੱਲੋਂ ਕਰਦਾ? ਹਾਂ ਹਾਂ ਹਾਂ, ਵੈਰੀ ਗੁੱਡ।
ਲਾ ਦੇ ਹੋਰ ਟੱਚ ਲਾ ਦੇ।
ਬਸ ਬਸ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਲਾਲਚ ਨਹੀਂ ਕਰਨਾ, ਕੋਈ ਨਹੀਂ। ਹਾਂ, ਕੋਈ ਨਹੀਂ। ਹਾਂ, ਉਹ ਕਾਹਲੀ ਨਹੀਂ ਕਰਿਓ, ਪਹਿਲਾਂ ਪੋਜੀਸ਼ਨ ਚ ਆਉਣ ਦਿਓ ਬੰਦੇ ਨੂੰ।
ਜੋ ਦੇ
ਵੀ ਯਾਰ ਤੂੰ ਮੇਨ ਪਲੇਅਰ ਆ, ਤੂੰ ਹੱਥ ਲਵਾਈ ਜਾਂਦਾ। ਲੈ ਹੁਣ ਤੁਸੀਂ ਹਰਨਾ ਵਾ ਮੈਚ। ਹਾਂ, ਰੇਡ ਮੁੜੀ, ਜੋਧੇ ਨੂੰ ਅੰਦਰ ਕਰ। ਹੱਥ ਫੜੂਗਾ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਸੋਹਣਾ। ਲੱਗ ਗਿਆ, ਲੱਗ ਗਿਆ ਟੱਚ। ਬਾਅਦ ਤੂੰ ਯਾਰ, ਤੂੰ ਕੀ ਲੈਣਾ? ਤੂੰ ਇਹ ਚੀਜ਼ ਤੋਂ ਆ ਜਾ ਜੋਧੇ, ਅੰਦਰ ਆ ਜਾ। ਹਾਂ
ਜੋਧੇ ਹੁਣ ਨਾ ਗਲਤੀ ਕਰੀ।
ਗਲਤੀ ਨਾ ਕਰੀ ਹੁਣ, ਜਦੋਂ ਤੈਨੂੰ ਲੱਗੇ ਵੀ ਖੜਾ ਰਹਿ ਤੂੰ।
ਖੜਾ ਰਹਿ ਬਾ, ਖੜਾ ਰਹਿ।
ਨਾ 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 ਨਾ, ਗਲਤੀ ਨਹੀਂ ਕਰਨੀ, ਗਲਤੀ ਨਹੀਂ ਕਰਨੀ।
ਸੇਫ ਮੁੜ ਗਿਆ।
ਚੱਲ ਜੋਦੇ।
ਚੱਲ।
ਯਾਰ ਇੱਕ ਬੰਦਾ ਹੀ ਭੇਜੀ ਜਾਂਦੇ ਇਹ।
ਨਹੀਂ, ਬਦਲ ਕੇ ਗਿਆ।
ਬਦਲ ਕੇ ਆਇਆ, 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 ਪਾਈ ਜਾਂਦਾ। ਬਦਲ ਕੇ ਆਇਆ, ਹੋ ਗਿਆ ਆਪਣਾ।
ਨਹੀਂ ਨਹੀਂ, ਬਦਲ ਕੇ ਆਇਆ ਵੀਰੇ, ਬਦਲ ਕੇ ਆਇਆ, ਭੁਲੇਖਾ ਤੇ ਇਹਦਾ ਬਾਹਰ ਚਲਾ ਗਿਆ ਸੀ।
ਇਹਦਾ ਬਾਹਰੋਂ ਆਇਆ।
ਗਲਤੀ ਨਾ ਕਰੀ ਜੋਦੇ। Very good, very good, very good. ਬਸ ਹੁਣ ਮੈਚ ਤੁਹਾਡੇ ਹੱਕ 'ਚ ਆ।
ਹੁਣ ਜਮਾਂ ਧਿਆਨ ਨਾਲ ਖੇਡਿਓ, ਬੋਨਸ ਨਹੀਂ ਦੇਣਾ ਯਾਰ। ਇਹ ਮਗਰ ਨੂੰ ਕਾਹਤੋਂ ਖਿੱਚੀ ਜਾਂਦਾ ਯਾਰ?
ਨਾ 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 ਨਾ।
ਉਹ ਕਿੱਦਾਂ ਫੜ ਹੋ ਜਾ ਆਪ।
Very good, very good, very good. ਜਿੰਨਾ ਚਿਰ ਪੋਜੀਸ਼ਨ 'ਚ ਨਹੀਂ ਪੂਰਾ ਹੁੰਦਾ। ਹਾਂ, ਵੈਰੀ ਗੁੱਡ, ਬਹੁਤ ਸੋਹਣਾ ਪੁੱਤ ਓਏ, ਬਹੁਤ ਵਧੀਆ, ਬਹੁਤ ਵਧੀਆ। ਜੋ ਜੋ ਜਿੰਨਾ ਚਿਰ ਪੋਜੀਸ਼ਨ 'ਚ ਨਹੀਂ ਬੰਦਾ ਪੂਰਾ। ਹਾਂ ਹਾਂ, ਉੱਤੇ ਚੜੂਗਾ, ਤੇਰੇ ਤੇ ਚੜੂਗਾ।
ਆਪ ਹੀ ਰੱਖੀ ਜੋਦੇ। ਚੱਲ ਜੋਦੇ, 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 ਹੋਰ ਚੱਲ।
ਹਾਂ, ਫੜ ਲਿਆ, ਫੜ ਲਿਆ। ਵੈਰੀ ਗੁੱਡ, ਵੈਰੀ ਗੁੱਡ, ਬਸ ਵੈਰੀ ਗੁੱਡ, ਵੈਰੀ ਗੁੱਡ। ਨਾ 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 ਨਾ, ਵੈਰੀ ਗੁੱਡ ਪੁੱਤ ਓਏ, ਸ਼ਾਬਾਸ਼ ਏ।
ਪਿੱਛੇ ਆ ਵੀਰੇ।
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ।
Raider out.
ਹਾਂ, ਇੱਕ ਨੂੰ ਮਾਰਿਆ ਹੀ ਬਾ।
ਦੋਨਾਂ ਹੀ ਮਾਰਾ ਮਾਰਦੀ ਆ।
ਨਹੀਂ ਨਹੀਂ, ਇੱਕ ਨੂੰ ਮਾਰਦੀ, ਇੱਕ ਨੂੰ, ਕੋਈ ਨਹੀਂ। ਹਾਂ, ਵੈਰੀ ਗੁੱਡ।
ਲੱਤ ਬਚਾ ਕੇ।
ਬਾ ਬਾ, ਮੁੜ ਜਾ, ਮੁੜ ਜਾ, ਮੁੜ ਜਾ, ਕੋਈ ਨਹੀਂ। Very good.
ਆਈਂ ਕਰੀ ਜੋਦੇ।
ਬਾ ਫੜ ਲਓ ਇਹਨੂੰ, ਕਾਹਲੀ ਨਾ ਕਰਿਓ, ਹੋਰ ਨਾ ਸਾਰਿਆਂ ਨੂੰ ਤੁਹਾਨੂੰ ਆਊਟ ਕਰ ਜੇ।
ਕੋਈ ਨਾ, ਟੱਚ ਨਹੀਂ, ਟੱਚ ਨਹੀਂ ਲੈਣਾਗਾ, ਟੱਚ ਨਹੀਂ, ਕੱਲਾ ਹੀ ਆ, ਕੋਈ ਨਹੀਂ, ਕੋਈ ਨਾ, ਟੱਚ ਲਾਉਣਾ ਪਊਗਾ।
ਤੂੰ ਹੀ
ਘੇਰ ਲਓ ਹੁਣ।
ਟੱਚ ਨਹੀਂ ਲਾਉਣਾ, ਕੱਲਾ ਹੀ ਆ, ਕੋਈ ਨਹੀਂ, ਕੱਲਾ ਹੀ ਆ।
ਜੋਦੇ, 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 ਚੜ ਜਾ ਜੋਦੇ,
ਚੜ ਜਾ ਉੱਤੇ ਜੋਦੇ, ਚੜ ਜਾ ਜੋਦੇ, ਚੜ ਜਾ, ਚੜ ਜਾ ਉੱਤੇ।
ਚੜ ਜਾ ਜੋਦੇ।
ਹੰਬ ਗਿਆ, ਆਊਟ। ਹਾਂ ਵੀ ਆਪਣੀ ਟੀਮ ਸੰਤ ਬਾਬਾ ਵਿਸਾਖਾ ਸਿੰਘ ਸਕੂਲ ਕਿਸ਼ਨਪੁਰਾ ਦੀ ਵੀ ਜਿੱਤ ਗਈ।
ਬਾਬਾ, ਕੋਈ ਨਹੀਂ, ਕੋਈ ਨਹੀਂ, ਕੋਈ
ਬਸ ਕਰੋ, ਬਸ ਕਰੋ, ਬਾਹਲਾ ਨਹੀਂ, ਬਾਹਲਾ ਨਹੀਂ, ਬਾਹਲਾ ਨਹੀਂ, ਬਾਹਲਾ ਨਹੀਂ। ਹਾਂ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ ਮੈਡਮ ਜੀ, ਤੁਹਾਨੂੰ ਮੁਬਾਰਕਾਂ ਜੀ ਬਹੁਤ ਬਹੁਤ।
ਨੀ। ਚੱਲਦਾ ਜਦੋਂ ਕੰਨੀ ਤੇ ਜਾਂਦਾ ਉਦੋਂ ਚੱਕ ਲਿਆ ਕਰੀ।
ਹਾਂ। ਕਸ਼ਮੀਰੇ ਦੇ ਦੇ ਮੁੰਡਿਆਂ ਨੂੰ ਮੁਬਾਰਕਾਂ।
ਮੁੰਡਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਖੁਸ਼ੀ ਆ, ਸਾਡੇ ਨਗਰ ਦਾ ਜਿਹੜਾ ਨਾਂ ਉੱਚਾ ਹੋ ਰਿਹਾ ਕਿਸ਼ਨਪੁਰੇ ਦਾ, ਤੇ ਫਾਸਟ ਪੋਜੀਸ਼ਨ ਚ ਕਿਸ਼ਨਪੁਰਾ ਕਲਾਂ ਸਕੂਲ ਸੰਤ ਬਾਬਾ ਸਾਖਾ ਸਿੰਘ ਜੀ ਦੀ ਟੀਮ ਆਈ ਆ, ਤੇ ਪਹਿਲਾਂ ਆਪਣੇ ਸੈਂਗੜ ਸਰਕਾਰੀ ਹਾਈ ਸਕੂਲ ਅਮੀਵਾਲਾ, ਇਹਨਾਂ ਮੁੰਡਿਆਂ ਨੂੰ ਵੀ ਮੁਬਾਰਕਾਂ ਬਹੁਤ ਬਹੁਤ। ਬਹੁਤ ਵਧੀਆ ਪ੍ਰਦਰਸ਼ਨ ਕੀਤਾ ਮੁੰਡਿਆਂ ਨੇ।